ਫੌਜੀ ਨੇ ਹੁਸ਼ਿਆਰਪੁਰ ਤੇ ਗੱਬਰ ਬਰਾਬਰੀ ਤੇ ਜੀ, ਛਿੰਦਾ ਭਲਵਾਨ ਤੇ ਕੈਲਾ ਭਲਵਾਨ। ਹਾਂਜੀ, ਬਰਾਬਰੀ ਤੇ ਕੁਸ਼ਤੀ। ਹਾਂਜੀ, ਮੈਂ ਬੇਨਤੀ ਕਰਦਾ ਯੁਵਰਾਜ ਵਾਲੀ ਕੁਸ਼ਤੀ ਦਾ ਸਿਰਾ ਆ ਕਰਾਓ ਜੀ ਕੁਸ਼ਤੀ। ਭਾਜੀ ਕਰਾਓ ਯਾਰ ਕੁਸ਼ਤੀ ਸ਼ੁਰੂ ਕਰਾ ਦਿਓ ਯਾਰ। ਛੋਟੂ ਭਲਵਾਨ ਦਾ ਵੱਡਾ ਨਾਮ ਆ ਮੇਰੇ ਵੀਰੋ। ਹਾਂਜੀ ਭਲਵਾਨ ਜੀ, ਕਰੀਏ ਕੁਸ਼ਤੀ। ਆ ਗਿਆ ਯੁਵਰਾਜ, ਅਟਾਰੀ ਵਾਲਾ ਯੁਵਰਾਜ। ਇਹ ਯੁਵਰਾਜ ਨੂੰ ਮੈਂ ਪਹਿਲੀ ਵਾਰ ਕੇਪੀ ਭਲਵਾਨ ਦੇ ਪਿੰਡ ਡਗਰਾਲ ਚ ਕੁਸ਼ਤੀ ਹੋਈ, ਉਦੋਂ ਯੁਵਰਾਜ ਦੇਖਿਆ ਮੇਰੇ ਵੀਰੋ। ਯੁਵਰਾਜ, ਯੁਵਰਾਜ ਹੱਥ ਖੜਾ ਕਰੀ ਬਾਈ। ਇਹ ਅਟਾਰੀ ਵਾਲਾ ਯੁਵਰਾਜ ਆ। ਤੇ ਭੇੜ ਅੱਜ ਹਰਮਨ ਨਾਲ ਪੈ ਗਿਆ, ਕੁਹਾਲੀ ਵਾਲੇ ਹਰਮਨ ਨਾਲ। ਹਰਮਨ ਜੀ ਹੱਥ ਖੜੇ ਕਰ ਦਈਏ। ਆ ਨਾਂ ਵੀ ਮੁੰਡੇ ਦਾ ਪਿਆਰਾ ਤੇ ਅਖਾੜਾ ਵੀ ਸਿਰੇ ਦਾ ਮੇਰੇ ਵੀਰੋ। ਪਹਿਲਵਾਨਾਂ ਦਾ ਗੜ੍ਹ ਕਿਹਾ ਜਾਂਦਾ ਕੁਹਾਲੀ ਅਖਾੜੇ ਨੂੰ, ਕੁਹਾਲੀ ਅਖਾੜੇ ਨੂੰ। ਆਸ਼ੀਸ਼ ਕਮਾਈ ਦੇਵੀ ਤੇ ਹੈਪੀ ਦੀਨਾ ਨਗਰ। ਹਾਂਜੀ, ਆਸ਼ੀਸ਼ ਹੋਗਾ ਜੀ ਕਮਾਈ ਦੇਵੀ ਵਾਲਾ ਆਸ਼ੀਸ਼ ਪਹਿਲਵਾਨ ਹੱਥ ਜੋੜੀ ਦੇ ਵਾਸਤੇ ਤੇ ਹੈਪੀ ਦੀਨਾ ਨਗਰ। ਲਓ ਹੈਪੀ ਪਹਿਲਵਾਨ ਆ ਗਿਆ। ਆਸ਼ੀਸ਼ ਜੀ ਕਿੱਥੇ ਗਏ? ਆਸ਼ੀਸ਼ ਦਿਸਦਾ ਹੀ ਨਹੀਂ ਮਿੱਤਰਾ। ਲਓ ਆਓ ਦੇਖ ਲਓ ਆਸ਼ੀਸ਼ ਤੇ ਹੈਪੀ। ਤਿਆਰੀ ਫੜ ਲਓ ਪਹਿਲਵਾਨ ਜੀ, ਤਿਆਰੀ ਤਿਆਰੀ ਫੜ ਲਓ। ਹਰਮਨ ਦੀ ਤੇ ਯੁਵਰਾਜ ਦੀ ਕੁਸ਼ਤੀ, ਜਿਹੜੀ ਲੰਬੀ ਕੁਸ਼ਤੀ ਚੱਲਦੀ ਜੀ ਉਹਨੂੰ ਟਾਈਮ ਦੇ ਦੇਣਾ ਆਪਾਂ ਟਾਈਮ। ਉਧਰ ਸਰਕਮਲ ਹੋਣਾ ਦੀ ਕੁਸ਼ਤੀ ਨੇ ਵੀ ਸਿਰੇ ਹੀ ਕਰਾਇਆ ਹੋਇਆ ਸਿਰਾ। ਸਰਕਮਲ ਜਲੰਧਰ ਵਾਲਾ ਸਰਕਮਲ ਆ, ਲੇਖ ਅੰਮ੍ਰਿਤਸਰ ਹੋ ਗਿਆ ਪਰ ਜਲੰਧਰ ਹੀ ਆ ਸਰਕਮਲ। ਹਰਮਨ ਤੇ ਯੁਵਰਾਜ ਦੀ ਕੁਸ਼ਤੀ ਜਿਹੜੀ ਆ ਉਹ ਇਧਰਲੀ ਸਾਈਡ ਆਪਾਂ ਕਰਾਉਣੀ ਜੀ। ਆ ਕਰਾਓ ਜੀ ਕੁਸ਼ਤੀ ਹਰਮਨ ਦੀ ਤੇ ਯੁਵਰਾਜ। ਤਿੰਨ ਚੱਲ ਰਹੀਆਂ, ਚੌਥੀ ਚਾਰ ਸਾਡੇ ਆ ਨਾ, ਚਾਰ ਅਫੀਸ਼ੀਅਲ ਆ। ਉਹ ਇੱਕ ਕਿੱਧਰ ਆ, ਉਹ ਗਰਾਰੀ ਕਿੱਧਰ ਅੜੀ ਆ। ਉਹ ਦੇਖੀ ਕਿਤੇ ਪਿੰਡ ਨੂੰ ਨਾ ਉਧਰ ਘਲੌਰ ਵਾਲੀ ਸਾਈਡ ਜਾ ਕੇ ਕਿਤੇ ਅਖਾੜੇ ਵਿੱਚ ਬਲਬਾਨਾਂ ਨੂੰ।
ਇਹਨਾਂ ਨੂੰ ਬੁਲਾ ਮਾਲੀ ਦੇ ਭਲਵਾਨਾਂ ਨੂੰ। ਮੱਲਾਂ ਬਾਹਰੋਂ ਆ ਮਾਲੀ ਦੇ
ਵਾਹ ਬਈ। ਹਾਂਜੀ, ਛੋਟੀ ਰੁਮਾਲੀ ਦੇ ਪਹਿਲਵਾਨ ਵੀ ਰੈਡੀ ਹੋ ਜਾਣ, ਪ੍ਰਬੰਧਕ ਕਰ ਰਹੇ, ਤੇ ਵੱਡੀ ਰੁਮਾਲੀ ਦੇ ਪਹਿਲਵਾਨ ਵੀ ਜਿਹੜੇ ਰੈਡੀ ਹੋਣਗੇ। ਭਾਜੀ ਜਿਹੜੀ ਲੰਬੀ ਕੁਸ਼ਤੀ ਆ ਉਹਨੂੰ ਸਮਾਂ ਦੇ ਕੇ, ਪਹਿਲਵਾਨ ਜੀ ਆਪ ਤੁਹਾਨੂੰ ਪਤਾ ਤੁਸੀਂ ਸਮਾਂ ਦੇ ਕੇ ਹੈ ਨਾ ਕੁਸ਼ਤੀ ਕਰਾਉਣੀ। ਬਹੁਤ ਵਧੀਆ ਮੇਰੇ ਵੀਰੋ ਕੁਸ਼ਤੀਆਂ। ਅੱਜ ਭੋਲੂ ਭਲਵਾਨ ਵੀ ਮੇਰੇ ਵੀਰੋ ਦਸੂਹੇ ਅਖਾੜੇ ਤੋਂ ਪਹਿਲਵਾਨ ਲੈ ਕੇ ਪਹੁੰਚੀ ਆ ਮੇਰੇ ਵੀਰੋ। ਜੀਤਾ ਪਹਿਲਵਾਨ ਰੌੜਾਂ ਵਾਲਾ, ਉਹਨਾਂ ਦਾ ਵੀ welcome ਆ। ਸੋਨੀ ਪਹਿਲਵਾਨ ਦਰਿਆ, ਸਾਰੇ ਹੀ ਪਹਿਲਵਾਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਉਸਤਾਦ ਲੋਕ ਲੱਖਾ ਚੌਹਾਣਾ, ਸੀਨੀਅਰ ਰਿਸਪੈਕਟਡ ਪਹਿਲਵਾਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਬਾਈ ਕਈ ਵਾਰ ਕਿਸੇ ਦਾ ਨਾਮ ਮਿਸ ਹੋ ਜਾਂਦਾ, ਆਪਾਂ ਉਹਨਾਂ ਪਹਿਲਵਾਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਹਰਮਨ ਤੇ ਯੁਵਰਾਜ, ਹਰਮਨ ਹੱਥ ਖੜਾ ਕਰੀ ਬਾਈ। ਹਰਮਨ ਪਹਿਲਵਾਨ ਆ ਜੀ ਮੇਰੇ ਵੀਰੋ ਕੁਹਾਲੀ ਅਖਾੜਾ ਤੇ ਯੁਵਰਾਜ ਅਟਾਰੀ, ਟੌਪ ਦੀ ਕੁਸ਼ਤੀ ਆ ਮੇਰੇ ਵੀਰੋ, ਟੌਪ ਦੀ ਕੁਸ਼ਤੀ।
ਫਟਾਫਟ ਆ ਜਾਣ ਮੁੰਡੇ।
ਗੋਰਾ ਅੰਮ੍ਰਿਤਸਰ ਤੇ ਸੋਨੂ।
ਗੋਰਾ ਅੰਮ੍ਰਿਤਸਰ ਤੇ ਸੋਨੂ ਅਟਾਰੀ।
ਇੱਕ ਮਿੰਟ ਚ ਆ ਜਾਣ।
ਇੱਕ ਮਿੰਟ ਦਾ ਸਮਾਂ ਜੀ। ਗੋਰਾ ਅੰਮ੍ਰਿਤਸਰ ਤੇ ਸੋਨੂ ਅਟਾਰੀ। ਗੋਰਾ ਅੰਮ੍ਰਿਤਸਰ। ਡਾਕਟਰ ਸਾਹਿਬ, ਤੁਹਾਡੇ ਤੋਂ ਪਰਚੀ ਆਏ ਇੱਧਰ ਬਣਾ ਜੀ। ਹਾਂਜੀ, ਇੱਧਰ ਭਾਜੀ, ਇਹ ਤੋਂ ਪਿੱਛੇ ਵੀ ਦੇਖ ਲੈਣ ਜੀ, ਹੈ ਨਾ? ਹਾਂ ਭਲਵਾਨ ਜੀ, ਬਹੁਤ ਵਧੀਆ ਕੁਸ਼ਤੀ ਦਿਖਾਈ ਆ, ਬਹੁਤ ਵਧੀਆ। ਗੱਬਰ ਤੇ ਤਨਵੇ ਹੁਸ਼ਿਆਰਪੁਰ, ਬੜੀ ਦੇਰ ਦਾ ਨਾਮ ਹੈ ਯਾਰ ਅਨਾਉਂਸ ਕੀਤਾ। ਗੱਬਰ ਕਿੱਧਰ ਹੈ ਜੀ? ਵਾਹ, ਕਿਤਨੇ ਆਦਮੀ ਥੇ। ਲਓ, ਪਹਿਲਵਾਨੀ ਦਾ ਗੱਬਰ ਆ, ਪਹਿਲਵਾਨੀ ਦਾ ਗੱਬਰ ਤੇ ਨਾਲ ਤਨਵੇ, ਬੜਾ ਪਿਆਰਾ ਨਾਮ ਆ ਬਈ। ਤਨਵੇ ਵੱਲ ਦੇਖ ਕੇ ਪ੍ਰਿਤਪਾਲ ਫਗਵਾੜੇ ਦੀ ਯਾਦ ਆ ਗਈ ਮੇਰੇ ਵੀਰੋ। ਫਗਵਾੜੇ ਵਾਲਾ ਪ੍ਰਿਤਪਾਲ ਵੀ, ਉਮਰ ਥੋੜੀ ਆ, ਦਿੱਖ ਵੱਖਰੀ ਆ ਤੇ ਤਹਿਲਕਾ ਪਹਿਲਵਾਨੀ ਦਾ। ਗੱਬਰ ਤੇ ਤਨਵੇ ਦੀ ਕੁਸ਼ਤੀ ਵੀ ਕਰਾਓ ਜੀ। ਕਿਹੜਾ ਨਾਮ ਬੋਲੇ? ਇੱਕ ਇੱਕ ਨਾਮ ਬੋਲਿਆ। ਯਕੂਬ ਬਡਲਾ ਤੇ ਸਤੀਸ਼ ਹੁਸ਼ਿਆਰਪੁਰ। ਇਹ ਚੱਲਦੀ ਹੈ ਜੀ ਕੁਸ਼ਤੀ, ਯਕੂਬ ਬਡਲਾ ਤੇ ਸਤੀਸ਼। ਆ ਗੱਬਰ, ਆ ਪਹਿਲਵਾਨੀ ਦਾ ਗੱਬਰ। ਗੱਬਰ ਨਾਮ ਵੀ ਬੜਾ ਪਿਆਰਾ ਗੱਬਰ ਮੇਰੇ ਵੀਰੋ। ਗੱਬਰ, ਸਾਜਨ, ਇਹ ਨਾਮ ਮਸ਼ਹੂਰ ਹੋ ਜਾਂਦੇ ਆ। ਨੇੜੇ ਤੇੜੇ ਦੇ ਪਿੰਡਾਂ ਤੋਂ ਠਾਠਾ ਮਾਰਦਾ ਇਕੱਠ ਪਬਲਿਕ ਦਾ। ਗੋਰਾ, ਗੋਰਾ, ਗੋਰਾ ਤੇ ਮੋਨੂ ਅਟਾਰੀ। ਹਾਂ, ਆ ਸਿੱਖੀ ਸਰੂਪ ਦੇ ਵਿੱਚ ਗੋਰਾ ਨੀਲੀ ਮੇਰੇ ਵੀਰੋ, ਇਸ ਵੇਲੇ ਦਸਤਾਰ ਜਿਹੜਾ ਪਟਕਾ ਨੀਲਾ, ਇਹ ਗੋਰਾ ਮੁੰਡਾ ਤੇ ਨਾਲ ਦੇਖਾਂਗੇ ਸੋਨੂ ਅਟਾਰੀ। ਗੋਰੇ ਤੇ ਸੋਨੂ ਦੀ ਕੁਸ਼ਤੀ ਚੱਲ ਰਹੀ ਚਿੱਟੀ ਕੈਂਚ ਦੇ ਵਿੱਚ, ਸੋਨੂ ਅਟਾਰੀ ਤੇ ਨਾਲ ਗੋਰਾ। ਹਾਂਜੀ, ਮੈਂ ਬੇਨਤੀ ਕਰਦਾ ਸਦਾਮ ਹੁਸ਼ਿਆਰਪੁਰ ਤੇ ਅਮਨ ਅਟਾਰੀ, ਸਦਾਮ ਹੁਸ਼ਿਆਰਪੁਰ ਤੇ ਅਮਨ ਅਟਾਰੀ ਆਉਣ ਜੀ ਬਲਵਾਨ ਦੋਨੇ ਹੀ ਖਾੜੇ ਚ। ਆ ਆ ਗੱਬਰ, ਆ ਗੱਬਰ, ਆ ਗੱਬਰ, ਆ ਗੱਬਰ, ਆ ਗੱਬਰ, ਆ ਗੱਬਰ, ਆ ਆ ਗੱਬਰ। ਲਓ ਗੋਰਾ, ਉਧਰਲੀ ਸਾਈਡ ਯੁਵਰਾਜ ਮੇਰੇ ਵੀਰੋ, ਅਟਾਰੀ ਵਾਲਾ ਯੁਵਰਾਜ ਤੇ ਨਾਲ ਦੇਖਾਂਗੇ ਹਰਮਨ ਕੋਹਾਲੀ, ਕੋਹਾਲੀ ਵਾਲਾ ਹਰਮਨ, ਕੋਹਾਲੀ ਵਾਲਾ ਹਰਮਨ। ਹਾਂਜੀ ਮਨੂ ਵੀਰ।
ਵਾਹ ਜੀ ਬਾਈ, ਪਰਲੇ ਪਾਸੇ ਕਹਿੰਦੇ ਗੱਬਰ ਸੌਂਸਪੁਰੀਆ, ਉਧਰ ਯੁਵਰਾਜ ਹੈ। ਨੌਜਵਾਨੋ ਸ਼ਾਬਾਸ਼ ਸ਼ਾਬਾਸ਼। ਉਰਲੇ ਪੱਕੇ ਜਗੂਪ ਹੈ, ਅਖਾੜਾ ਤਰਲੋਕਪੁਰੀ ਮਹਾਰਾਜ। ਉਰਲੇ ਪੱਖੇ ਦੀ ਕੁਸ਼ਤੀ ਕਹਿੰਦੇ ਚੋਟੀ ਦੀ ਹੋ ਰਹੀ ਹੈ। ਦੋਨੋਂ ਪਹਿਲਵਾਨ ਸਿੱਖੀ ਸਰੂਪ ਦੇ ਵਿੱਚ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵੱਡਾ ਮਾਣ, ਵੱਡਾ ਸਨਮਾਨ ਸਾਡੇ ਫੌਜੀ ਸਾਹਿਬ ਵੱਲੋਂ। ਉਹ ਮਾਲਿਕ ਦਾਤਾ ਅਪਾਰ ਕਿਰਪਾ ਕਰੇ। ਸਿੰਘਾਂ ਦੇ ਸ਼ੌਕੀਨ, ਅੱਜ ਅਗਲੋਰ ਨਗਰ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ, ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਦੇਖੋ। ਬੱਲੇ ਬੱਲੇ ਜਗੂਪ, ਨਹੀਂ ਰੀਸਾਂ, ਹਾਲੇ ਗੱਲ ਸਿਰੇ ਚੜ ਗਈ ਹੈ ਬਾਈ, ਚੜ ਗਈ ਹੈ ਸਿਰੇ। ਵੱਡੇ ਮਾਣ, ਵੱਡੇ ਸਨਮਾਨ ਇਹਨਾਂ ਖੇਡ ਪ੍ਰੇਮੀਆਂ ਵੱਲੋਂ। ਅੱਜ ਅਗਲੋਰ ਦੇ ਵਿੱਚ ਕਹਿੰਦੇ ਅੱਤ ਹੋਈ ਹੈ, ਜਿਹੜੀ ਇੱਕ ਨੰਬਰ ਦੀ ਝੰਡੀ ਹੋਣੀ ਹੈ। ਇੱਕ ਪੱਖੇ ਕਾਕਾ ਕਹਿੰਦੇ ਕੁਹਾਲੀ ਵਾਲਾ, ਦੂਜੇ ਪੱਖੇ ਮੰਨਾ ਕਹਿੰਦੇ ਬਾੜੋ ਵਾਲੀ ਆ। ਇਹਨਾਂ ਦੀ ਗੱਲ ਹੋਣੀ ਹੈ ਮੈਦਾਨ ਵਿੱਚ, ਇਹਨਾਂ ਦੀ ਗੱਲ ਹੋਏਗੀ ਮੈਦਾਨ ਵਿੱਚ।
ਸਦਾਮ ਸਦਾਮ ਹੁਸ਼ਿਆਰਪੁਰ ਤੇ ਅਮਨ ਅਟਾਰੀ। ਹਾਂਜੀ, ਕਰਾਓ ਜੀ ਕੁਸ਼ਤੀ ਸ਼ੁਰੂ। ਡਾਕਟਰ ਸਾਹਿਬ, ਵਰਿੰਦਰ ਬਾਹਰੋਂ ਵਾਲੀ ਪਰਚੀ ਦਿਓ ਜੀ, ਵਰਿੰਦਰ ਭਲਵਾਨ ਵਾਲੀ ਜਿਹੜੀ ਹੱਥ ਜੋੜੀ ਕਰਾਈ ਸੀ ਅਸੀਂ ਸਾਬੀ ਭਲਵਾਨ ਦੇ ਨਾਲ, ਪਰਚੀ ਦਿਓ ਜੀ।
ਵਾਹ ਜੀ,
ਕਿਉਂਕਿ ਭਲਵਾਨ ਵਾਰਮ ਆਪਾਂ ਪੂਰੇ, ਕਿਉਂਕਿ ਹੱਥ ਜੋੜੀ ਜਦੋਂ ਹੋ ਜਾਂਦੀ ਆ ਤੇ ਭਲਵਾਨ ਰੈਡੀ ਹੋ ਜਾਂਦੇ ਆ। ਠੀਕ ਆ ਜੀ। ਸਦਾਮ ਤੇ ਅਮਨ ਅਟਾਰੀ,
ਵਾਹ।
ਵਧੀਆ ਕੁਸ਼ਤੀਆਂ ਚੱਲ ਰਹੀਆਂ ਇਸ ਵੇਲੇ। ਹਾਂਜੀ, ਆਸ਼ੀਸ਼ ਕਮਾਈ ਦੇ। ਹਾਂਜੀ, ਮੈਂ ਬੇਨਤੀ ਕਰਦਾ ਰਮਾਲੀ ਦੇ ਪਹਿਲਵਾਨ, ਵੱਡੀ ਰਮਾਲੀ ਦੇ ਪਹਿਲਵਾਨ, ਸੋ ਗੇੜੀ ਲਗਾਉਣਗੇ ਅਖਾੜੇ ਨੂੰ। ਦੋਨੇ ਹੀ ਪਹਿਲਵਾਨਾਂ ਨੂੰ ਬੇਨਤੀ ਆ ਜੀ, ਵੱਧ ਤੋਂ ਵੱਧ ਮਾਣ ਸਤਿਕਾਰ ਕਰਨਾ ਬਈ ਪਹਿਲਵਾਨਾਂ ਦੀ ਇਹੀ।
ਢੋਲੀ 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 ਵੀਰ, ਹੈਲੋ ਢੋਲੀ, ਜਿਹੜੇ ਸਾਡੇ ਅੱਜ ਇੱਕ ਨੰਬਰ ਦੀ ਝੰਡੀ ਹੋਣੀ ਹੈ, ਮੰਨਾ ਬਾੜੋਵਾਲ ਤੇ ਕਾਕਾ ਕੁਹਾਲੀ, ਤੇ ਦੋਨੋਂ ਪਹਿਲਵਾਨ ਗੇੜੀ ਲਾਣਗੇ ਢੋਲਾਂ ਦੇ ਨਾਲ ਨਾਲ। ਵੱਧ ਤੋਂ ਵੱਧ ਮਾਣ ਕਰਿਓ, ਕਿਉਂਕਿ ਜੇ ਪਹਿਲਵਾਨ ਬਣਾਉਣਾ ਹੋਵੇ ਨਾ ਘਰ ਦੇ ਵਿੱਚ ਕਰੋੜਾਂ ਰੁਪਏ ਖਵਾਉਣੇ ਪੈਂਦੇ ਐ, ਗੱਲਾਂ ਕਰਨੀਆਂ ਸੌਖੀਆਂ। ਦੋਨੋਂ ਪਹਿਲਵਾਨ ਆਏ ਐ, ਇਹਨਾਂ ਦਾ ਵੱਧ ਤੋਂ ਵੱਧ ਮਾਣ ਸਾਹਿਬ। ਰੰਧਾਵੇ ਡਾਕਟਰ ਸਾਹਿਬ ਕੋਲ ਜਵਾਬ ਦੇ ਮਾਨ ਸਨਮਾਨ।
ਹਾਂਜੀ, ਡਾਕਟਰ ਸਾਹਿਬ ਆਉਣਗੇ ਜੀ। ਡਾਕਟਰ ਸਾਹਿਬ,
ਡਾਕਟਰ ਸਾਹਿਬ ਆਓ ਜਰਾ ਇੱਧਰ ਪਹਿਲਵਾਨਾਂ ਦੇ ਕੋਲ।
ਡਾਕਟਰ ਰਾਜਕੁਮਾਰ ਜੀ, ਡਾਕਟਰ ਸਾਹਿਬ।
ਡਾਕਟਰ ਸਾਹਿਬ ਇੱਕ ਮਿੰਟ ਆਓ।
ਹਾਂਜੀ ਹਾਂਜੀ, ਫੌਜੀ ਸੁਰਿੰਦਰ ਕੁਮਾਰ ਜੀ ਆਈਏ ਜੀ।
ਫੌਜੀ ਸਾਹਿਬ,
ਹਾਂਜੀ
ਫੌਜੀ ਸਾਹਿਬ ਤੁਸੀਂ ਦਿਓ ਪਹਿਲੇ ਇਹਨਾਂ ਨੂੰ ਮਾਨ ਸਨਮਾਨ।
ਹਾਂਜੀ, ਹੇਮਰਾਜ ਜੀ ਨੂੰ ਵੀ ਬੇਨਤੀ ਹੈ ਜੀ, ਆਪਾਂ ਵੀ ਆਉਣਾ। ਬਾਬੂ ਗੁਰਬਚਨ ਸਿੰਘ ਜੀ, ਆਪਾਂ ਵੀ ਨਾਲ ਆਈਏ, ਨਾਲ ਆ ਕੇ ਆ ਜਾਈਏ ਜੀ। ਬਾਬੂ ਜੀ ਆ ਜਾਈਏ ਆਪਾਂ, ਪ੍ਰਧਾਨ ਜੀ ਆ ਜਾਈਏ, ਸੰਸਾਰਪੁਰੀ ਆ ਜਾਓ, ਆ ਜਾਓ ਜੀ, ਆ ਜਾਓ। ਸੋ ਪਲੀਜ਼ ਆਪਾਂ ਮਾਨ ਸਤਿਕਾਰ ਦੇ ਕੇ ਦੋਨੇ ਹੀ ਪਹਿਲਵਾਨ ਗੇੜੀ ਲਗਾਉਣਗੇ। ਮੰਨਾ ਪਹਿਲਵਾਨ ਬਾੜੋਵਾਲ ਦੇ ਨਾਲ ਕੋਹਾਲੀ ਵਾਲਾ ਕਾਕਾ। ਇੱਕ ਫੋਟੋ ਕਰਾਉਣੀ ਜੀ ਜ਼ਰੂਰ, ਆਈਏ ਜੀ ਨਾਲ। ਉਹ ਲਾਈਵ ਉਧਰ ਚੱਲ ਰਿਹਾ ਜੀ। ਆਈਏ ਜੀ, ਸਾਡੇ ਡਾਕਟਰ ਸਾਹਿਬ ਆਈਏ ਨਾਲ, ਸਾਰੇ ਪ੍ਰਬੰਧਕ।
ਵਾਹ ਜੀ, ਲਾਈਵ।
ਗੁਗਲੀ ਫੋਟੋ ਵਧੀਆ ਜੀ ਖਿੱਚਣੀ ਆ, ਸਾਡਾ ਭਰਾ ਨਾਲ ਹੋਈਏ ਜੀ। ਡਾਕਟਰ ਸਾਹਿਬ ਕਿੱਥੇ ਭਾਜੀ? ਨਾਲ ਉਹ ਪ੍ਰਬੰਧਕ ਸਾਡੇ ਸਾਰੇ।
ਅੱਜ ਦੇ ਵੱਡੀ ਰਮਾਲੀ ਦੇ ਪਹਿਲਵਾਨ ਮੰਨਾ ਬਾੜੋਵਾਲ ਤੇ ਕਾਕਾ ਕੋਹਾਲੀ ਜੀ ਪਹਿਲਵਾਨ ਗੇੜੀ ਲਗਾਉਣਗੇ ਜੀ। ਵੱਧ ਤੋਂ ਵੱਧ ਮਾਣ ਕਰਨਾ, ਕਿਉਂਕਿ ਇਹਨਾਂ ਪਹਿਲਵਾਨਾਂ ਦੀ ਇਹੀ ਮਿਹਨਤ ਆ, ਇਹੀ ਮਿਹਨਤ ਆ, ਇਹੀ ਮਿਹਨਤ ਆ। ਡਾਕਟਰ ਸਾਹਿਬ, ਵਰਿੰਦਰ ਵਾਲੀ ਪਰਚੀ ਰਹੀ।
ਢੋਲੀ ਵੀਰ ਨਾਲ ਨਾਲ ਚੱਲਣਗੇ ਭਲਵਾਨਾਂ ਦੇ ਜੀ। ਬਈ ਵੱਧ ਤੋਂ ਵੱਧ ਮਾਨ ਸਨਮਾਨ ਕਰਿਓ, ਹਿੰਦੁਸਤਾਨ ਦੇ ਸੁਪਰ ਸਟਾਰ ਹੈ, ਕਿਉਂਕਿ ਮਿਹਨਤਾਂ ਲਾਣੀਆਂ ਪੈਂਦੀਆਂ, ਖੁਰਾਕਾਂ ਖਾਣੀਆਂ ਪੈਂਦੀਆਂ ਹੈ। ਇਹ ਥਾਮਾ ਹਿੰਦੁਸਤਾਨ ਦੇ ਸਾਡੇ ਨਗਰ ਅਗਲੌਰ ਵਿੱਚ ਪਹੁੰਚਿਆ। ਇੱਧਰ ਆਸ਼ੀਸ਼
ਹੈਲੋ, ਹਾਂਜੀ, ਵਰਿੰਦਰ ਪਹਿਲਵਾਨ ਆ ਗਿਆ ਮੇਰੇ ਵੀਰੇ, ਬਾਹਰੋਂ ਬਾਹਰ ਵਾਲਾ ਵਰਿੰਦਰ। ਸਾਬੀ ਪਹਿਲਵਾਨ ਨੂੰ ਬੇਨਤੀ ਹੈ ਜੀ, ਸਾਬੀ ਪਹਿਲਵਾਨ ਜੀ ਆਓ ਨਾਲ ਜਲਦੀ। ਸਾਬੀ ਪਹਿਲਵਾਨ, ਵਰਿੰਦਰ ਤੇ ਸਾਬੀ ਦਾ ਭੇੜ ਆ ਮੇਰੇ ਵੀਰੇ, ਵਰਿੰਦਰ ਪਹਿਲਵਾਨ। ਲੈ ਬਈ, ਮੈਂ ਦੱਸਿਆ ਸੀਗਾ ਵਰਿੰਦਰ ਨੇ ਅਸ਼ਨੀ ਪ੍ਰਧਾਨ ਨੰਗਲ ਬਿਆਲਾਂ ਵਾਲੇ ਦੇ ਛਿੰਝ ਮੇਲੇ ਤੇ ਵਰਿੰਦਰ ਨੇ, ਬੇਸ਼ੱਕ ਤੁਸੀਂ ਇੰਡੀਆ ਫਨ ਟੀਵੀ ਤੇ ਦੇਖ ਲਿਓ ਉਹ ਛਿੰਝ ਮੇਲਾ ਨੰਗਲ ਬਿਆਲਾਂ ਦਾ। ਲੈ ਬਈ ਵਰਿੰਦਰ, ਅੱਜ ਸਾਬੀ ਨਾਲ ਭੇੜ ਆ। ਦੁਨੀਆ ਭੰਗੜੇ ਪਵਾਤੇ ਸੀ ਵਰਿੰਦਰ ਨੇ ਮੇਰੇ ਵੀਰੋ, ਬਾਹਰੋਂ ਵਾਲ ਵਾਲੇ ਵਰਿੰਦਰ ਨੇ। ਜਿਹਨੇ ਜਿਹਨੇ ਉਹ ਕੁਸ਼ਤੀ ਦੇਖੀ ਉਹਨੂੰ ਪਤਾ ਹਨ, ਮੁੰਡੇ ਨੇ ਬੱਲੇ ਬੱਲੇ ਕਰਾਤੀ, ਵਰਿੰਦਰ ਵਰਿੰਦਰ ਕਰਾਤੀ ਸੀਗੀ। ਤੇ ਅੱਜ ਸਾਬੀ ਭਲਵਾਨ ਦੇ ਨਾਲ ਮੇਰੇ ਵੀਰੋ ਅਖਾੜੇ ਵਿੱਚ ਗਰਾਰੀ ਅਗਲਾਹੌਰ ਦੇ ਛਿੰਝ ਮੇਲੇ ਵਿੱਚ ਚੜ ਗਈ ਆ, ਅਗਲਾਹੌਰ ਦੇ ਛਿੰਝ ਮੇਲੇ 'ਚ। ਭਲਵਾਨ ਜੀ, ਜਿਹੜੀ ਕੁਸ਼ਤੀ ਜ਼ਿਆਦਾ ਸਮਾਂ ਲੈਂਦੀ ਉਹਨੂੰ ਟਾਈਮ ਦੇ ਕੇ ਛੋਟੀਆਂ ਕੁਸ਼ਤੀਆਂ ਨੂੰ ਟਾਈਮ ਕੱਢੀ ਜਾਈਏ ਜੀ ਆਪਾਂ ਜਲਦੀ। ਸਰਪੰਚ ਸਾਡੇ ਬਰੀਓਵਾਲ ਵਾਲੇ ਦੋ ਸੌ ਦਾ ਮਾਣ ਕਰਕੇ ਗਏ ਜੀ ਮੇਰੇ ਵਾਸਤੇ ਤੇ ਸੱਦੇ ਵੀ ਦੇ ਗਏ। ਸਤਾਰਾਂ ਸਤੰਬਰ ਹਾਜੀਪੁਰ ਤੋਂ ਜਦੋਂ ਆਪਾਂ ਮਾਨਸਰ ਵਾਲੀ ਸਾਈਡ ਨੂੰ ਚੱਲਦੇ ਆ, ਖੁੰਦਪੁਰ ਤੋਂ ਪਹਿਲੇ ਪਿੰਡ ਪੈ ਜਾਂਦਾ ਮੇਰੇ ਵੀਰੋ ਬਰੀਓਵਾਲ ਪਿੰਡ, ਸੱਦੇ ਹੋਏ ਭਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਨਾਲ ਭਾਜੀ ਸਾਡੇ ਪੰਜਾਬ ਪੁਲਿਸ ਵਾਲੇ ਪਹੁੰਚੇ ਆ ਤੇ ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਆ, ਧੰਨਵਾਦ। ਲਓ, ਅੱਜ ਅਗਲਾਹੌਰ ਦਾ ਛਿੰਝ ਮੇਲਾ, ਪੰਦਰਾਂ ਤਰੀਕ ਨੂੰ ਲਿੱਟਾਂ ਵਿੱਚ ਵੀ ਵੱਡਾ ਛਿੰਝ ਮੇਲਾ, ਨੋਟ ਕਰ ਲਿਓ।
ਢੋਲੀ ਢੋਲੀ ਬਈ ਅਠਾਰਾਂ ਤਰੀਕ ਨੂੰ ਕਹਿੰਦੇ ਬੁੱਢੇ ਬਰ ਦੇ ਵਿੱਚ ਵੱਡਾ ਦੰਗਲ, ਪ੍ਰਿਤਪਾਲ ਫਗਵਾੜਾ ਤੇ ਧਰਮਿੰਦਰ ਕੁਹਾਲੀ, ਪ੍ਰਵੀਨ ਕੁਹਾਲੀ ਤੇ ਇਰਾਨੀ ਜੋਰਜੀਆ, ਵੱਡੇ ਮੱਲ ਬੁਲਾਏ ਆ, ਸਿੱਧੇ ਮੁਕਾਬਲੇ ਹੋਣੇ ਆ। ਅਠਾਰਾਂ ਤਰੀਕ ਹੋਏਗੀ ਬੁੱਢੇ ਬਰ ਦਾ ਛਿੰਝ ਮੇਲਾ। ਪਰ ਅੱਜ ਗੱਲ ਹੋ ਰਹੀ ਹੈ ਕਹਿੰਦੇ ਅਗਲੌਰ ਦੇ ਵਿੱਚ ਬੜੇ ਵਧੀਆ ਮੁਕਾਬਲੇ ਹੋਏ ਆ।
ਹੈਲੋ ਮਨੂ, ਆ ਬਰਿੰਦਰ ਵਾਲੀ ਕੁਸ਼ਤੀ ਭਾਜੀ ਇੱਕ ਵਾਰ ਰੁਕ ਲਈ ਭਾਜੀ, ਪਹਿਲੇ ਆਸ਼ੀਸ਼ ਵਾਲੀ ਕੁਸ਼ਤੀ ਕਰਾ ਕੇ ਟੌਪ ਦੀ ਕੁਸ਼ਤੀ ਆ ਆਪਾਂ ਥੋੜੀ ਜਿਹੀ ਬੇਟਾ ਹੋ ਲੈਂਦੀ ਹੈ ਫੈਸਲੇ। ਆਸ਼ੀਸ਼ ਵਾਲੀ ਕੁਸ਼ਤੀ ਕਰਾਓ ਜੀ, ਆਸ਼ੀਸ਼ ਤੇ ਹੈਪੀ ਦੀਨਾ ਨਗਰ, ਹੈਪੀ ਦੀਨਾ ਨਗਰ ਤੇ ਆਸ਼ੀਸ਼ ਆ ਕਰਾਓ ਪਹਿਲਵਾਨ ਜੀ, ਕੁਸ਼ਤੀ ਕਰਾਓ ਸ਼ੁਰੂ ਹੈ। ਵਰਿੰਦਰ ਹੋਣਾ ਵਾਲੀ ਕੁਸ਼ਤੀ ਆਪਾਂ ਪਹਿਲਵਾਨ ਵਾਲੀ ਦਿਖਾਉਂਦੇ ਆ ਜਰਾ, ਥੋੜਾ ਜਿਹਾ ਖੜਾ ਖਾਲੀ ਹੋ ਲੈਂਦਾ। ਸੋ ਵਧੀਆ ਕੁਸ਼ਤੀਆਂ, ਸਾਰੀਆਂ ਹੀ ਵਧੀਆ ਕੁਸ਼ਤੀਆਂ।
ਬਾਈ ਚਲਦੀ ਹੋਈ ਕੁਸ਼ਤੀ ਮੈਦਾਨ 'ਚ ਦੇਖਾਂਗੇ।
ਵਧੀਆ ਮੇਰੇ ਵੀਰੋ ਕੁਸ਼ਤੀਆਂ। ਆਸ਼ੀਸ਼, ਉਹ ਜਿਹੜੇ ਆਸ਼ੀਸ਼ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀ ਖੁੱਲ ਕੇ ਮਾਰ ਦਿਓ। ਆਹੋ ਮੇਰਾ ਰੱਬਾ, ਅੱਜ ਹੈਪੀ ਦੀਨਾ ਨਗਰ, ਹੈਪੀ ਵੀਰੇ ਹੱਥ ਖੜਾ ਕਰੀ ਬਈ। ਆਓ ਦੀਨਾ ਨਗਰੀਆ ਹੈਪੀ ਆ, ਹੈਪੀ ਟੌਪ ਦੀ ਕੁਸ਼ਤੀ ਦੀ ਸ਼ੁਰੂਆਤ। ਮਾਨਗੜ੍ਹ ਪਿੰਡ ਦੇ ਸੁਰਜੀਤ ਸਿੰਘ ਸੀਤਾ ਸੋਤਾ, ਪਿੰਦੀ ਸੋਤੇ ਦਾ ਵੀਰ ਸਰਦਾਰ ਗੁਰਦੀਪ ਸਿੰਘ ਸੋਤੇ ਦਾ ਪੁੱਤਰ, ਜਿਹਦੀ ਯਾਰੀ ਆ ਹਰਦੀਪ ਸਿੰਘ ਪੈਂਕੀ ਸੋਤੇ ਨਾਲ, ਫੱਟੇ 'ਚ ਗੱਡੇ ਕਿੱਲ ਵਰਗੀ। ਤੇ ਮੇਰੇ ਵੀਰੋ ਵੱਡੀ ਪਾਵਰ ਆ ਦਲਜੀਤ ਸਿੰਘ ਸੋਤਾ, ਪਪੂਲਰ ਟਾਇਰ ਵਾਲੇ ਜਿਹੜੇ ਕੈਨੇਡਾ ਦੇ ਟੋਰਾਂਟੋ 'ਚ ਵਸਦੇ ਆ। ਲਓ ਸੁਰਜੀਤ ਸਿੰਘ ਜੀ ਸੀਤਾ ਸੋਤਾ ਸਾਹਿਬ, ਉਹਨਾਂ ਦੀ ਵੀ ਆਮਦ ਹੋਈ ਆ। ਅਸੀਂ ਧੰਨਵਾਦ ਕਰਦੇ ਆ। ਮਾਨਗੜ੍ਹ 'ਚ ਟਰੈਕਟਰ ਟੋਚਨ ਦੇ ਮੁਕਾਬਲੇ ਹਰ ਸਾਲ ਵੱਡੇ ਕਰਵਾਉਂਦੇ ਆ, ਸੋ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ। ਆਓ ਕਮਾਈ ਦੇਵੀ ਦਾ ਆਸ਼ੀਸ਼ ਤੇ ਨਾਲ ਮੁੰਡਾ ਹੈਪੀ ਆ।
ਬੱਲੇ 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 ਬੱਲੇ, ਨਹੀਂ ਰੀਸਾਂ, ਹੱਟ ਪਿੱਛੇ ਹੁਣ ਕਿੱਥੇ? ਇੱਕ ਦੀਨਾ ਨਗਰ ਵਾਲਾ, ਦੂਜਾ ਬੱਲੇ ਬੱਲੇ ਬੱਲੇ, ਓਏ ਸ਼ਾਬਾਸ਼, ਨਹੀਂ ਰੀਸਾਂ, ਕਮਾਲ ਕਮਾਲ ਹੋ ਗਈ ਹੈ। ਆਸ਼ੀਸ਼ ਕਹਿੰਦੇ ਕਮਾਹੀ ਦੇਵੀ ਵਾਲਾ, ਦੂਜੇ ਪੱਖੇ ਦੀਨਾ ਨਗਰੀਆ।
ਢੋਲੀ ਵੀਰ, ਢੋਲੀ ਵੀ ਢੋਲ ਬੰਦ ਕਰੀ। ਹਾਂਜੀ, ਮੋਨੂ ਪਹਿਲਵਾਨ ਮੁਸਤਾਬਾਦ ਤੇ ਬਸੰਤ ਅੰਮ੍ਰਿਤਸਰ ਰੈਡੀ ਹੋਣ ਜੀ, ਰੈਡੀ ਹੋ ਜਾਣ। ਮੋਨੂ ਪਹਿਲਵਾਨ ਮੁਸਤਾਬਾਦ ਤੇ ਬਸੰਤ ਪਹਿਲਵਾਨ ਅੰਮ੍ਰਿਤਸਰ, ਉਹ ਵੀ ਰੈਡੀ ਹੋਣਗੇ। ਵਰਿੰਦਰ ਪਹਿਲਵਾਨ ਤੇ ਸਾਬੀ ਪਹਿਲਵਾਨ ਦੇ ਵਿਚਕਾਰ ਕੁਸ਼ਤੀ ਜਿਹੜੀ ਆ ਇੱਧਰਲੀ ਸਾਈਡ ਕਰਾ ਦਈਏ ਜੀ ਸ਼ੁਰੂ। ਵਰਿੰਦਰ ਪਹਿਲਵਾਨ ਬਾਹਰੋਂ ਵਾਲੇ ਅਖਾੜਾ, ਬੰਗਿਆਂ ਦਾ ਏਰੀਆ, ਗੁਰਾਇਆਂ ਦਾ ਏਰੀਆ, ਮੇਰੇ ਵੀਰੋ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਹੁੰਦੀ ਆ, ਕਬੱਡੀ ਦਾ ਵੀ ਗਾੜਾ ਤੇ ਪਹਿਲਵਾਨਾਂ ਦਾ ਵੀ ਮੇਰੇ ਵੀਰੋ ਉਹ ਇਲਾਕਾ। ਲਓ ਟੌਪ ਦੀ ਕੁਸ਼ਤੀ ਜਿਹੜੀ ਉਹ ਪਰਲੀ ਸਾਈਡ ਜਿਹੜੀ ਕੁਸ਼ਤੀ ਆ ਜੀ, ਟਾਈਮ ਦੇ ਦਿਓ ਜਿਹੜੀਆਂ ਛੋਟੀਆਂ ਕੁਸ਼ਤੀਆਂ ਹੁਣ। ਬੇਨਤੀ ਹੈ ਜੀ ਭਾਜੀ, ਟਾਈਮ ਦੇ ਕੇ ਆਪਾਂ ਉਹ ਕੁਸ਼ਤੀਆਂ ਦੀ ਜਿਹੜੀ ਆ ਯੁਵਰਾਜ ਤੇ ਆਓ ਦੇਖਾਂਗੇ ਇੱਧਰਲੀ ਸਾਈਡ। ਲਓ ਮੁੰਡਾ ਇੱਧਰਲੀ ਸਾਈਡ ਹੈਪੀ ਤੇ ਆਸ਼ੀਸ਼ ਆ, ਉੱਧਰਲੀ ਸਾਈਡ ਜ਼ੋਰ ਲੱਗਿਆ, ਜ਼ੋਰ ਇਹਨਾਂ ਪਹਿਲਵਾਨਾਂ ਦਾ, ਜ਼ੋਰ ਜ਼ੋਰ ਜ਼ੋਰ, ਵਾਕਈ ਜ਼ੋਰ ਲੱਗਿਆ ਪਿਆ ਕਿ ਮੁਰਗੋ ਮੁਰਗੀ ਹੋ ਗਿਆ। ਦੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਹੋ ਡਰ ਕੇ ਨਹੀਂ ਭੱਜਦੇ, ਡਰ ਕੇ ਨਹੀਂ ਭੱਜਦੇ। ਕਮਾਈ ਦੇਵੀ ਵਾਲਾ ਕੁਸ਼ਤੀ ਤਾਂ ਕਰਦਾ ਹਿਲਾ ਕੇ ਰੱਖ ਦਿੰਦਾ, ਹਿਲਾ ਕੇ। ਲਓ ਜਿਹੜੇ ਵੀ ਭਲਵਾਨ ਨਾਲ ਹੱਥ ਜੁੜਦੇ ਆ, ਪਰ ਦੀਨਾ ਨਗਰੀਆ ਹੈਪੀ ਕਹਿੰਦਾ ਮੈਂ ਵੀ ਦੀਨਾ ਨਗਰ ਚੋਂ ਆਇਆ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦਊਂਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦਊਂਗਾ।
ਵਾਹ ਬਾਈ, ਤੇ ਦੇਖਾਂਗੇ ਆਸ਼ੀਸ਼ ਤੇ ਨਾਲ ਦੀਨਾ ਨਗਰੀਆ। ਚਲਦੀ ਹੋਈ ਕੁਸ਼ਤੀ ਮੈਦਾਨ ਵਿੱਚ ਤੱਕਾਂਗੇ, ਜ਼ੋਰ ਲੱਗਦਾ ਹੋਇਆ, ਜਾਨ ਲੱਗਦੀ ਹੋਈ। ਆਸ਼ੀਸ਼ ਉੱਠ ਮਾਂ ਦਿਆ ਬੱਬਰ ਸ਼ੇਰਾ, ਕਹਿੰਦੇ ਪੰਡਤਾਂ ਦਾ ਮੁੰਡਾ ਹੈ, ਕਮਾਈ ਪਿੰਡ, ਦੂਜੇ ਪੱਖੇ ਦੀਨਾ ਨਗਰ ਹੈ, ਜ਼ਿਲ੍ਹਾ ਗੁਰਦਾਸਪੁਰ। ਵਾਹ, ਚਲਦਾ ਹੋਇਆ ਮੁਕਾਬਲਾ ਦੇਖਾਂਗੇ ਮੈਦਾਨ ਵਿੱਚ, ਦੇਖਾਂਗੇ ਮੈਦਾਨ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਇਹਨਾਂ ਪਹਿਲਵਾਨਾਂ ਦਰਮਿਆਨ।
ਹੈਲੋ, ਹਾਂਜੀ, ਸਨੀ ਪਹਿਲਵਾਨ ਖੰਨਾ ਤੇ ਜੱਸਾ ਬਾਰੋਵਾਲ, ਆਓ ਜੀ ਜਲਦੀ ਅਖਾੜੇ ਵਿੱਚ। ਜੱਸਾ ਪਹਿਲਵਾਨ ਬਾਰੋਵਾਲ ਤੇ ਸਨੀ ਪਹਿਲਵਾਨ ਖੰਨਾ। ਹਾਂਜੀ, ਇੱਕ ਮਿੰਟ ਦਾ ਸਮਾਂ ਜੀ, ਇੱਕ ਮਿੰਟ ਦਾ ਸਮਾਂ। ਬਿਲਕੁਲ ਜੀ, ਰੁਮਾਲੀ ਦੀ ਕੁਸ਼ਤੀ ਦਾ ਟਾਈਮ ਹੋ ਗਿਆ ਭਾਜੀ। ਬਿਲਕੁਲ ਜੀ, ਬਿਲਕੁਲ। ਬਸੰਤ ਅੰਮ੍ਰਿਤਸਰ ਤੇ ਮੋਨੂ ਮੁਸਤਾਬਾਦ ਵੀ ਰੈਡੀ ਰਹਿਣਗੇ। ਆ ਬਾਜੀ, ਵਰਿੰਦਰ ਵਾਲੀ ਕੁਸ਼ਤੀ ਜ਼ਰੂਰ ਕਰਾਉਣੀ ਆਪਾਂ। ਆ ਕਰਾਓ ਜੀ ਵਰਿੰਦਰ ਪਹਿਲਵਾਨ ਤੇ ਸਾਬੀ ਪਹਿਲਵਾਨ ਵਾਲੀ ਕੁਸ਼ਤੀ। ਵਰਿੰਦਰ ਪਹਿਲਵਾਨ ਹੱਥ ਖੜਾ ਕਰੂਗਾ ਜੀ। ਲਓ ਵਰਿੰਦਰ ਆ ਮੇਰੇ ਵੀਰੋ, ਬਾਹਰੋਂ ਬਾਹਰ ਅਖਾੜਾ, ਤੇ ਸਾਬੀ ਪਹਿਲਵਾਨ ਜੀ ਹੱਥ ਖੜਾ ਕਰੋ ਜੀ। ਲਓ ਟੌਪ ਦੀ ਕੁਸ਼ਤੀ ਆ। ਆਹ ਕੁਸ਼ਤੀ ਵੀ ਸਾਹ ਰੋਕਣ ਵਾਲੀ ਗੱਲ ਆ। ਉਤਲਾ ਸਾਹ ਉੱਤੇ ਤੇ ਕਈ ਵਾਰ ਥੱਲੇ ਰਹਿ ਜਾਂਦਾ ਮਾੜੇ ਬੰਦੇ ਦਾ। ਲਓ ਪਹਿਲਵਾਨੀ ਕਰਨ ਲਈ ਵੱਡਾ ਜਿਗਰਾ ਕਰਨਾ ਪੈਂਦਾ, ਵੱਡੇ ਜਿਗਰੇ ਦੀਆਂ ਗੱਲਾਂ। ਸਨੀ ਬਸੰਤ, ਬਸੰਤ ਪਹਿਲਵਾਨ ਬਾਰੋਵਾਲ। ਜੱਸਾ ਕਿੱਧਰ ਹੈ ਜੀ? ਜੱਸਾ ਪਹਿਲਵਾਨ।